ਲਓ ਜੀ, ਹੁਣ ਥੋੜ੍ਹੇ ਜਿਹੇ ਆਪਾਂ ਤੁਹਾਨੂੰ ਕਬੂਤਰ ਵੀ ਦਿਖਾਉਣੇ ਆ। ਸਭ ਤੋਂ ਪਹਿਲਾਂ ਬਾਈ ਗੁਰਜੰਟ ਸਿੰਘ ਆਲਮ ਵਾਲਾ ਜੀ ਦੇ ਕਾਲੀ ਚੀਨੀ ਫੜੀ ਹੱਥ 'ਚ। ਕਿਹੜੀ ਹੈ ਫੌਜੀ ਸਾਹਿਬ?
ਇਹ ਪੁੰਨੂ ਵਾਲੇ ਤੇ ਬਾਪੂ ਵਾਲਾ ਕਬੂਤਰ ਆਪਣੇ ਕੋਲੇ।
ਬਾਬੇ ਜੰਟੇ ਵਾਲਾ ਹੀ।
ਹਾਂਜੀ।
ਚੌਂਕੀ ਫੜੀ ਹੈ ਫਿਰ ਤਾਂ ਬਾਈ ਨੇ, ਹੈਂ। ਲਓ ਜੀ, ਆਹ ਕਬੂਤਰੀ ਹੈ, ਥੋੜ੍ਹੀ ਦਿਖਾ ਦਿਓ, ਸੋਹਣੀ ਬਹੁਤ ਹੈ ਤਾਂ। ਬਾਈ ਸੁਖਜਿੰਦਰ ਚੰਗੀ ਤਰ੍ਹਾਂ ਵੇਖ ਰਿਹਾ ਹੈ। ਆਪ ਤਾਂ ਹੱਸੀ ਜਾਂਦਾ ਹੈ, ਮੁੱਛਾਂ ਵੀ ਹੱਸੀ ਜਾਂਦੀਆਂ ਬਾਈ ਦੀਆਂ। ਕਰੀ ਕਰਾਂ ਵਿਖਾਈਂ ਯਾਰ। ਵਾਕਿਆ ਯਾਰ ਬਾਈ ਦੇ ਦਿਲ ਲੱਗ ਗਈ ਕਬੂਤਰੀ, ਹੈ ਨਾ ਬਾਈ? ਹਾਂ, ਵਾਕਿਆ ਬਾਈ ਯਾਰ ਬਹੁਤ ਸੋਹਣਾ ਜਾਨਵਰ ਹੈ। ਛੱਡੀ ਹੈ ਬਾਈ ਬਾਜੀ ਬੂਜੀ?
ਨਹੀਂ, ਇਹਦੇ ਵੀ ਰੋਕ ਲਈ ਸੀ ਆਪਾਂ, ਇਹ ਜੱਸੇ ਢੀਮਾਂ ਵਾਲੀ ਦੇ ਘਰੇ ਬੱਚੇ ਕੱਢ ਕੇ ਆਈ ਆ।
ਜੀ, ਜੀ, ਜੀ।
ਬਹੁਤ ਡਾਕਲ ਬੱਚੇ ਉੱਡੇ ਇਹਦੇ।
ਓਕੇ, ਓਕੇ ਜੀ। ਅਗਲਾ ਫੇਰ ਵਿਖਾਉਣੇ ਆ ਜਾਨਵਰ ਬਾਈ ਦੇ ਹੱਥ 'ਚ ਹੈ।
ਇਹ ਬਾਈ ਸਰਪੰਚ ਪੂਲੀ ਵਾਲੇ ਦੇ ਘਰੋਂ ਆਇਆ।
ਬਾਈ ਸੁਖਜਿੰਦਰ, ਰੰਗ ਵੇਖੋ, ਨਾ ਇਹ ਕਾਫੀ ਹੈ, ਨਾ ਇਹ ਬਲੈਕ ਹੈ, ਹਨਾ?
ਹਾਂਜੀ, ਹਾਂਜੀ।
ਆਮ ਤਰ੍ਹਾਂ ਦੀਆਂ ਕੁਕੜੀਆਂ ਹੁੰਦੀਆਂ ਇਹੋ ਜਿਹੀਆਂ।
ਬਿਲਕੁਲ ਜੀ, ਉਹਨਾਂ ਕੋਲ ਇਹੋ ਜਿਹੇ ਕਬੂਤਰ ਭਿੰਦਰ ਬਾਈ ਬਹੁਤ ਹੈਗੇ ਤੇ ਉੜਦੇ ਵੀ ਆ, ਆਪਣੇ ਪਿੰਡ ਵੀ ਜਿੱਤਿਆ ਸੀ ਉਹਨਾਂ ਦਾ।
ਬਾਈ ਸਾਡਾ ਜਾਦੂ ਸਰਪੰਚ ਇਸ ਦੁਨੀਆ ਤੇ ਨਹੀਂ ਰਹੇ, ਪਰ ਤੁਹਾਨੂੰ ਕਬੂਤਰ ਅੱਜ ਵੇਖਣ ਨੂੰ ਮਿਲਣਗੇ ਉਹਨਾਂ ਦੇ। ਜੀ, ਇਹ ਹੱਥ ਨਾਲ ਦਿੱਤੇ ਤੁਹਾਨੂੰ ਉਹਨਾਂ ਨੇ?
ਆਪ ਹੀ ਆਪ।
ਇੱਥੇ ਆਪ ਦੇ ਕੇ ਗਏ।
ਆਪ ਦੇ ਕੇ ਗਏ ਆ। ਲਓ ਜੀ, ਤੁਸੀਂ ਰੰਗ ਚੈੱਕ ਕਰੋ ਬਾਈ ਜੀ।
ਮੈਂ ਕਾਲਾ ਨਹੀਂ ਤੁਹਾਨੂੰ ਦਿੱਤਾ ਉਹਦੇ ਤੇ।
ਲਓ।
ਕਾਲਾ ਤੇ ਇੱਕ ਰੱਤੀ।
ਆਹ ਰੱਤੀ ਆ।
ਕਬੂਤਰ ਬਹੁਤ ਵੇਖਿਆ ਜ਼ਿੰਦਗੀ 'ਚ, ਪਰ ਆਹ ਪਹਿਲੀ ਵਾਰੀ ਵੇਖਿਆ। ਇੱਥੋਂ, ਇੱਥੋਂ ਤੇ ਇੱਥੋਂ ਤਿੰਨ ਰੰਗ ਬਣਦੇ ਇਹਦੇ ਜਾ ਕੇ। ਵੇਖਿਆ ਬਾਈ ਮੂਸ਼ੀ ਕਦੇ ਪਹਿਲਾਂ?
ਰੰਗ ਤਿੰਨ ਬਣਦੇ ਆ ਜੀ ਇਹਦੇ।
ਜੀ, ਤਿੰਨ ਰੰਗ ਹੈ ਨਾ। ਆਮ ਮੁਰਗੀਆਂ 'ਚ ਪਾਇਆ ਜਾਂਦਾ ਇਹ ਰੰਗ।
ਕਹਾਵਤ ਬਣੀ ਵੀ ਬੰਦਾ ਨਹੀਂ ਰਹਿੰਦਾ, ਬੰਦੇ ਦੀਆਂ ਯਾਦਾਂ ਸਰਪੰਚ ਸਾਹਿਬ ਦੀ ਯਾਦ।
ਯਾਦਾਂ ਰਹਿ ਜਾਂਦੀਆਂ। ਲਓ ਜੀ, ਅੱਗੇ ਫੇਰ ਕਾਲੀ ਚੀਨੀ।
ਪੁੰਨੂ ਵਾਲਾ ਕਬੂਤਰ ਹੈ ਬਾਈ, ਸੁਖਜਿੰਦਰ ਦੇ ਘਰੋਂ ਆਇਆ ਵੀ।
ਬੱਲੇ ਬੱਲੇ ਜੀ। ਫਿਰ ਤਾਂ ਚੰਗੀ ਤਰ੍ਹਾਂ ਵਿਖਾਈਏ, ਹਨਾ। ਬਾਈ ਦੇ ਘਰੋਂ, ਬਾਈ ਦੇ ਐਤਕੀ ਬਹੁਤ ਬਾਜ਼ੀਆਂ ਜਿੱਤਿਆ ਬਾਈ ਨੇ। ਮੈਨੂੰ ਲੱਗਦਾ ਵੀ ਕੋਈ ਇਹੋ ਜਿਹਾ ਟੂਰਨਾਮੈਂਟ ਨਹੀਂ ਜਿੱਥੇ ਬੱਲੇ ਬੱਲੇ ਨਹੀਂ ਕਰਾਈ ਸੁਖਜਿੰਦਰ ਬਾਈ ਨੇ, ਜੈ ਸਿੰਘ ਵਾਲੇ ਨੇ। ਲਓ ਜੀ, ਕਿਹੜਿਆਂ ਚੋਂ ਬਾਈ ਇਹ?
ਪੁੰਨੂ ਵਾਲਿਆਂ ਚੋਂ ਹੀ ਹੈ ਜੀ।
ਪੁੰਨੂ ਵਾਲਿਆਂ ਚੋਂ ਹੀ ਹੈ। ਲਓ ਜੀ।
ਤਾਇਆ ਜੀ ਵਰਗੇ ਗਏ ਸੀ ਮੇਰੇ ਕੋਲ।
ਜੀ।
ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਛੇ ਸੱਤ ਬੈਠੇ ਆ, ਰੱਖੇ ਸੀ ਇਹ ਨਸਲ ਨੂੰ ਆਪਾਂ।
ਜੀ, ਜੀ, ਜੀ।
ਛੱਡੇ ਨਹੀਂ ਮੈਂ। ਤੇ ਤਾਇਆ ਜੀ ਨੂੰ ਮੈਂ ਕਿਹਾ ਜਿਹੜੇ ਤੁਹਾਨੂੰ ਚੰਗੇ ਲੱਗਦੇ ਇਹਨਾਂ ਨੇ ਫੜ ਲਓ, ਮੈਂ ਕਿਹਾ।
ਜੀ, ਜੀ।
ਫਿਰ ਇਹ ਦੋ ਤਿੰਨ ਜਾਨਵਰ ਲਿਆਏ ਸੀਗੇ ਜੀ।
ਠੀਕ ਹੈ ਜੀ, ਅੱਗੇ ਫੇਰ ਜਾਦੂ ਵਾਲਿਆਂ ਚੋਂ ਹੀ ਆ ਗਿਆ ਜੀ।
ਸਰਪੰਚ ਦੇ ਘਰੋਂ ਆਈ।
ਲਓ ਜੀ, ਉਹਨਾਂ ਕੋਲੇ ਲਾਲ ਚੀਨੇ, ਕਾਲੇ ਚੀਨੇ, ਇਹ ਤਾਂ ਫਿਰ ਮਸ਼ਹੂਰ ਸੀ ਉਹਨਾਂ ਦੇ ਪੂਲੀ ਵਾਲੇ ਕਬੂਤਰ। ਇਹ ਬਹੁਤ ਭੈੜੇ ਆ ਜੀ, ਪੀਲੀਆਂ ਅੱਖਾਂ ਵਾਲੇ ਵੀ। ਅੱਗੇ ਇੱਕ ਬਾਈ ਕੋਲੇ ਆ ਟੀਰੀ ਕਬੂਤਰੀ।
ਟੀਰਾ ਜੀ।
ਟੀਰਾ।
ਇਹ ਕੱਕੀ ਵਾਲੇ ਆ ਬਈ, ਕਮਲੇ ਵੱਜਦੇ ਜਿਹੜੇ।
ਓ ਲਓ ਜੀ, ਆ ਕਮਲੇ ਵਿਖਾਉਣੇ ਆ ਤੁਹਾਨੂੰ, ਇੱਥੇ ਆ ਕੇ ਸਿਆਣੇ ਬਣ ਗਏ।
ਹਾਂ।
ਲਓ ਜੀ, ਪਹਿਲਾਂ ਤਾਂ ਲੰਬਾਈ ਵੇਖੋ ਤੁਸੀਂ, ਤੇ ਫਿਰ ਤੁਹਾਨੂੰ ਅੱਖ ਵਿਖਾਉਣੇ ਆ, ਸ਼ਾਇਦ ਤੁਹਾਨੂੰ, ਹਾਂ, ਇੱਧਰਲੀ ਆ ਟੀਰੀ।
ਤੇ ਇੱਧਰ ਹੈ ਕਾਲੀ ਅੱਖ। ਬਾਈ, ਇਹਨਾਂ ਦੇ ਫਰਕ ਹੈ ਨਾ ਸਾਈਜ਼ 'ਚ, ਵੇਖੋ ਤੁਸੀਂ।
ਹਾਂਜੀ।
ਛੋਟਾ ਜਿਹਾ ਸਿਰ ਹੈ, ਹਨਾ?
ਸਿਰ। ਹਾਂਜੀ।
ਵੇਖਣ ਨੂੰ ਲੱਗਦੇ ਵੀ ਬੜੇ, ਸ਼ਕਲੋਂ ਨਹੀਂ ਸ਼ਰੀਫ ਜਿਹਾ ਲੱਗ ਜਾਂਦਾ ਹੁੰਦਾ।
ਹਾਂਜੀ।
ਇਹ ਭਿੰਦਰ ਭਾਈ, ਜਿਹੜੇ ਬਣੇ ਸੀ ਇਹਨਾਂ ਚ ਬਾਬੇ ਮੀਰਾ ਵਾਲੇ ਕਬੂਤਰਾਂ ਦੀ ਮਿਸ ਸੀ।
ਜੀ, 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 ਜੀ।
ਬਾਈ ਵਾਲੇ ਤੇ ਬਾਬੇ ਮੀਰਾ ਵਾਲੇ ਤੋਂ ਹੀ ਬਣੇ ਸੀ।
ਜੀ, ਜੀ, ਜੀ।
ਤੇ ਫਿਰ ਉਹਦੇ ਕਰਕੇ ਇਹਨਾਂ ਚ
ਅੱਗੇ ਫੇਰ ਆ ਗਈ ਜੀ, ਮੈਨੂੰ ਲੱਗਦਾ ਇਹ ਵੀ ਬਾਬਾ ਜੀ ਪੁੰਨੂ ਭੁੱਲਰ ਵਾਲਿਆਂ ਚੋਂ ਹੀ ਹੈ।
ਹਾਂਜੀ, ਹਾਂਜੀ।
ਇਹ ਬੜੇ ਮਸ਼ਹੂਰ ਸੀ ਉਹਨਾਂ ਦੇ ਕਬੂਤਰ।
ਇਹ ਕਬੂਤਰ ਆਪ ਬਾਜੀ ਨੂੰ ਛੁੱਟਿਆ ਵੀ ਆ।
ਅੱਛਾ ਜੀ, ਲਓ ਜੀ,
ਜਿੱਥੋਂ ਮੇਰਾ ਰਾਬਤਾ ਹੋਇਆ ਸੀ ਬਾਈ ਮੂਸ਼ੀ ਨਾਲ,
ਤੁਹਾਨੂੰ ਦਿਖਾਉਣੇ ਆ। ਬੜੇ ਮਸ਼ਹੂਰ ਸੀ।
ਕਬੂਤਰ ਆ।
ਬਾਬਾ ਜੀ ਪੁੰਨੂ ਭੁੱਲਰ ਦੇ ਕਬੂਤਰ ਬਹੁਤ ਮਸ਼ਹੂਰ ਸੀ, ਚਿਤਰੇ ਕਹਿ ਦਿੰਦੇ ਸੀ ਇਹਨਾਂ ਨੂੰ ਆਮ। ਲਓ ਜੀ, ਵਿਖਾਓ। ਇਹ ਕਿੱਥੇ ਉੱਡਿਆ ਜੀ ਬਾਜੀ?
ਇਹ ਆਨੰਦਗੜ੍ਹ।
ਆਨੰਦਗੜ੍ਹ।
ਬਾਈ ਨਾਲ ਹੀ ਵੰਡੀ ਸੀ, ਉਦੋਂ ਪੰਜ ਜਣਿਆਂ ਦੀ ਸਾਡੀ ਸਾਂਝੀ ਹੋ ਗਈ ਸੀ।
ਠੀਕ ਹੈ ਜੀ, ਜਿੱਥੇ ਮੇਲੇ ਹੋਏ ਤੁਹਾਡੇ ਦੋਵਾਂ ਦੇ।
ਆਹ ਵੀ ਪੁੰਨੂ ਵਾਲਿਆਂ ਦਾ।
ਲਓ ਜੀ, ਆਹ ਵੀ ਬਾਬਾ ਜੀ ਪੁੰਨੂ ਭੁੱਲਰ। ਕਿੰਨਾ ਚਿਰ ਹੋ ਗਿਆ ਜੀ ਉਹਨਾਂ ਦੀ ਮੌਤ ਨੂੰ?
ਉਹ ਤਾਂ ਹੋ ਗਿਆ ਨਾ 20 ਸਾਲ ਦਾ।
20 ਸਾਲ ਹੋ ਗਏ। ਜ਼ਿਆਦਾ ਹੀ ਹੋ ਗਏ ਹੁਣ।
ਹੈਂ? ਜ਼ਿਆਦਾ ਹੋ ਗਏ, ਜ਼ਿਆਦਾ ਹੋ ਗਏ ਹੁਣ ਤਾਂ ਜ਼ਿਆਦਾ।
ਲਓ ਦੋਸਤੋ,
ਪਰ ਉਹ ਦਿਮਾਗੀ ਜਿਹਾ ਹੋ ਗਿਆ ਸੀ।
ਉਹ ਚੱਕ ਕੇ ਲਿਆਈਂ ਪਿੰਜਰਾ ਇੱਥੇ।
ਉਹਨਾਂ ਸਮਿਆਂ 'ਚ ਤਾਂ ਮੈਂ ਵਾਧੂ ਬਾਜ਼ੀਆਂ ਛੱਡਦਾ, ਮੈਂ ਨਹੀਂ ਦੇਖਿਆ।
ਕਬੂਤਰਬਾਜ਼ੀ ਦੇ ਵਿੱਚ ਬਾਬਾ ਜੀ ਪੁੰਨੂ ਭੁੱਲਰ ਨੇ ਨਾਂ ਬਣਾਇਆ ਸੀ ਤੇ 20 ਸਾਲਾਂ ਬਾਅਦ ਵੀ ਅੱਜ ਵੇਖੋ ਤੁਸੀਂ ਕਿਵੇਂ ਜ਼ੁਬਾਨ ਤੇ ਨਾਂ ਹੈ। ਨਹੀਂ ਬੰਦੇ 2 ਸਾਲਾਂ ਬਾਅਦ ਭੁੱਲ ਜਾਂਦੇ ਆ ਤੇ ਅੱਜ 20 ਸਾਲਾਂ ਬਾਅਦ ਵੀ ਉਹਨਾਂ ਦੀਆਂ ਯਾਦਾਂ ਜੀ, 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 ਜੀ।
ਉੱਤੇ ਹੋ ਗਿਆ ਹੋਣਾ, ਘੱਟ ਨਹੀਂ ਹੋਇਆ।
ਮਿਲਿਆ ਸੀ ਉਹਨਾਂ ਦੇ ਬੇਟੀ ਨੂੰ ਮੈਂ, ਪੱਖੀ, ਕੰਤੇ ਪੱਖੀ ਦੀ ਇੰਟਰਵਿਊ ਕੀਤੀ ਸੀ। ਹਾਂਜੀ, ਉੱਥੇ ਮਿਲੇ ਸੀ ਉਹਨਾਂ ਨੂੰ ਵੀ।
ਪਹਿਲਾਂ ਖਿਆਲ ਹੀ ਨਹੀਂ ਕੀਤਾ।
ਆਹ ਬਾਈ ਵਾਲੀ ਕਬੂਤਰੀ ਆ।
ਲਓ ਜੀ, ਆ ਕਮਲਜੀਤ ਸਿੰਘ ਮੋਸ਼ੀ ਮੂਲਿਆਂ ਵਾਲੀ ਹੈ।
ਕੰਡ ਵਾਲੀ।
ਕਿਹੜਿਆਂ ਚੋਂ ਬਾਈ ਇਹ?
ਇਹ ਮੀਰਾ ਦੀ ਆ।
ਮੀਰਾ ਵਾਲੇ ਤੇ ਕਾਲੇ ਖੰਭ ਵਾਲੇ। ਕਾਲਾ ਖੰਭ ਵਾਲਾ ਕਬੂਤਰ ਸੀ ਮੀਰਾ ਵਾਲੇ।
ਜੀ, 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 ਜੀ। ਲਓ ਜੀ, ਆਹ ਚੈੱਕ ਕਰਾਉਣੇ ਆ ਤੁਹਾਨੂੰ ਥੋੜੇ ਜਿਹੇ ਕਬੂਤਰ ਬਾਈ ਦੇ। ਉਧਰ ਵੀ ਇਹ ਪਿੰਜਰੇ 'ਚ।
ਉਰਾ ਲੈ। ਆ ਵੀ ਬਾਈ ਵਾਲੇ ਦੀ ਆ, ਜਿਹੜੀ ਐਤਕੀਂ ਬਾਜੀ ਤੇ ਬਾਹਲੀ ਉੱਡੀ ਸੀ ਆਪਣੀ।
ਅੱਛਾ ਜੀ। ਲਓ ਜੀ, ਅੱਗੇ ਤੁਹਾਨੂੰ ਦਿਖਾਉਣੇ ਆ ਫੇਰ ਆਪਾਂ।
ਫੜਾ ਦੇ, ਫੜਾ ਦੇ।
ਬਾਈ ਮੂਸ਼ੀ ਦੇ ਘਰੋਂ ਇਹ ਵੀ ਕਬੂਤਰੀ। ਉੱਥੇ ਹੀ ਦਿਖਾ ਦਿੰਦੇ ਆ ਥੋੜਾ ਜਿਹਾ। ਬਾਈ ਕਰੋ ਕੁਰਸੀ ਉੱਥੇ ਹੀ ਦਿਖਾ ਦੇ। ਬਹੁਤ ਸੋਹਣਾ ਜੀ ਇਹ ਜਾਨਵਰ ਵੀ।
ਐਂ ਦਿਖਾ ਦੇ ਤੁਹਾਨੂੰ।
ਕਿਵੇਂ ਲੱਗਿਆ ਬਾਈ ਇਹ ਜਾਨਵਰ ਵੇਖ?
ਬਹੁਤ ਚੰਗਾ ਜੀ।
ਉਹ ਫੌਜੀ ਧਮੋਟ ਵਾਲੀ ਕਬੂਤਰੀ ਆ, ਟਾਂਕੀ ਵਾਲੀ।
ਫੌਜੀ ਧਮੋਟ। ਬਾਈ ਫੌਜੀ ਕੋਲੇ ਤਾਂ ਕਹਿੰਦੇ ਵੀ ਕਬੂਤਰ ਇੱਥੋਂ ਹੀ ਕੌਣੀ ਤੋਂ ਹੀ ਗਏ ਸੀ, ਧਮੋਟ ਵਾਲੇ ਕੋਲੇ।
ਲਓ ਜੀ, ਆਹ ਟਾਂਕੀ, ਪਿੱਛੇ ਜੇ ਗੱਲ ਚੱਲਦੀ ਸੀ ਵੀ ਟਾਂਕੀ ਕਿਹਨੂੰ ਕਹਿ ਦਿੰਦੇ ਆ, ਆਪਾਂ ਇੱਥੇ ਬਰੜਾ ਕਹਿ ਦਿੰਦੇ ਆ, ਟਾਂਕਾ ਇਹਨੂੰ ਕਹਿ ਦਿੰਦੇ ਆ। ਆਪਾਂ ਬਰੜਾ ਕਹਿ ਦਿੰਦੇ ਆ, ਉਹ ਟਾਂਕਾ ਕਹਿ ਦਿੰਦੇ ਆ। ਉੱਧਰ ਜਾ ਕੇ ਬੋਲੀ ਬਦਲ ਜਾਂਦੀ ਹੈ ਥੋੜ੍ਹੀ ਬਾਈ, ਹਨਾ?
ਹਾਂਜੀ।
ਆਹ ਕਬੂਤਰੀ।
ਭਿੰਦਰ ਭਾਈ, ਇਹ ਟਾਂਕਾ ਉਹਨੂੰ ਹੀ ਬੋਲਦੇ ਆ ਜਿਹਦੇ ਘੱਟ ਹੋਵੇ, ਜੇ ਪੂਰੀ ਅੱਖ ਹੋਵੇ ਫਿਰ ਬਰੜਾ, ਇਹਦੀ ਘੱਟ ਹੈ, ਤਾਂ ਟਾਂਕਾ ਬੋਲਦੇ।
ਆਹ ਸਰਪੰਚ ਪੂਲੇ ਦੇ ਘਰੋਂ ਹੀ ਆਇਆ।
ਲਓ ਜੀ, ਆ ਫੇਰ ਯਾਦੂ ਬਾਈ ਦੇ ਘਰੋਂ ਆਇਆ ਜੋੜਾ। ਬੜੇ ਮਾਨ ਸਤਿਕਾਰ ਨਾਲ ਬਾਈ ਕੋਲੇ ਛੱਡ ਕੇ ਗਏ ਆ ਕਬੂਤਰ।
ਆ ਵੀ ਸਰਪੰਚ ਵਾਲਾ ਹੀ ਹੈ।
ਲਿਆਓ ਜੀ, ਲਿਆਓ। ਲਓ ਜੀ, ਬਾਕੀ ਤੁਹਾਨੂੰ ਦਿਖਾਉਣੇ ਆਪਾਂ ਜਿਨ੍ਹਾਂ ਨੇ ਫੋੜ ਜਿੱਤਿਆ ਸੀ ਤੇ ਫੋੜ ਉਹ ਬਾਈ ਫੌਜੀ ਦੇ ਘਰੇ ਹੈ। ਤੇ ਉਦੋਂ ਪਹਿਲਾਂ ਬਾਈ ਲੇਟ ਪਹੁੰਚਿਆ ਥੋੜ੍ਹਾ ਜਿਹਾ, ਸੁਖਜਿੰਦਰ ਬਾਈ ਸਾਡਾ ਜੈ ਸਿੰਘ ਵਾਲੇ ਤੋਂ।
ਛੱਡਿਆ ਉੱਥੇ ਹੀ।
ਤੇ ਬਾਈ ਨੇ ਐਤਕੀ ਜਿੰਨੇ ਟੂਰਨਾਮੈਂਟ ਛੱਡੇ ਆ, ਕੋਈ ਵੀ ਇਹੋ ਜਿਹਾ ਟੂਰਨਾਮੈਂਟ ਨਹੀਂ ਜਿੱਥੇ ਬਾਈ ਦਾ ਨਾਂ ਨਹੀਂ ਆਇਆ, ਕਿਉਂਕਿ ਬਾਬਾ ਜੀ ਮਿੱਡ ਲਾਲ ਬਾਈ ਉਹਨਾਂ ਦੇ ਬੇਟੇ ਦੇ ਚੇਲੇ ਆ ਗੁਰਮੀਤ ਬਾਈ ਲਾਲ ਬਾਈ ਤੋਂ। ਤੇ ਬਾਈ, ਇੰਨੀਆਂ ਬਾਜ਼ੀਆਂ ਜਿੱਤਣ ਦਾ ਕੀ ਕਾਰਨ ਸੀ?
ਨਹੀਂ, ਕਾਰਨ ਤਾਂ ਜੀ ਦੇਖੋ, ਬਾਜ਼ੀਆਂ ਆਪਾਂ ਮਿਹਨਤ ਕਰੀ ਗਏ ਜੀ, ਛੱਡੀ ਗਏ, ਹਨਾ?
ਜੀ।
ਤੇ ਬਸ ਵਾਹਿਗੁਰੂ ਸਾਥ ਦਿੰਦਾ ਗਿਆ ਬਾਈ।
ਜੀ।
ਹਾਂ, ਬਸ ਆਪਾਂ ਆਪਦਾ ਜਿਹੜਾ ਮਿਹਨਤ ਤੇ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਰੱਖਿਆ।
ਜੀ।
ਸਾਫ਼ ਨੀਤ ਨਾਲ ਆਪਾਂ ਕਬੂਤਰਬਾਜੀ ਕਰੀ, ਕੋਈ ਆਪਾਂ ਨੂੰ ਬਾਹਲਾ ਕਬੂਤਰਬਾਜੀ ਲੰਮਾ ਚੌੜਾ ਕੰਮ ਨਹੀਂ ਆਪਣਾ ਜੀ।
ਜੀ।
ਰੱਖੇ ਕਬੂਤਰ ਮੇਰੇ 2013 ਦੇ ਸੀਗੇ।
ਜੀ।
ਪਰ ਮੈਂ ਬਾਜ਼ੀਆਂ 2018 ਚੋਂ ਛੱਡਣ ਲੱਗਿਆ।
ਜੀ।
2018 ਚ ਮੈਂ ਦੋ ਬਾਜ਼ੀਆਂ ਛੱਡਿਆ, ਦੋ ਹੀ ਜਿੱਤਿਆ।
ਜੀ।
ਇੱਕ ਮੈਂ ਕੱਲਾ ਜਿੱਤਿਆ ਦੂਸਰ ਤੇ ਜੱਸੀ ਬਾਗ ਵਾਲੀ, ਇੱਕ ਤਿਉਣੇ ਕਬੂਤਰੀ ਜਿੱਤੀ।
ਜੀ। ਜੀ।
19 ਚ ਕਬੂਤਰ ਮੇਰੇ ਬੱਚੇ ਮੈਂ ਕਢਾਏ ਤੇ ਉਹ ਬਿਮਾਰ ਹੋ ਗਏ ਜੀ, ਤੇ ਮੈਂ ਇਹਨੂੰ ਸਾਰੇ ਰੱਖ ਲਏ ਮੈਂ ਨਸਲ।
ਜੀ।
ਉਹ ਚੰਗਾ ਹੀ ਹੋ ਗਿਆ, ਸਮਝ ਲਓ ਵੀ ਨਸਲ ਵਾਸਤੇ ਰੱਖੇ ਗਏ।
ਜੀ।
20 ਤੇ 21 ਚ ਲੌਕਡਾਊਨ ਲੱਗ ਗਏ।
ਜੀ, ਜੀ।
ਆਪਾਂ ਫਿਰ 22 ਤੇ 23 ਤੇ 24 ਚ, 3 ਕੁ ਸਾਲਾਂ ਚ ਹੀ ਕਬੂਤਰ ਆਪਣੇ ਛੱਡੇ ਆ ਤੇ ਬਾਕੀ ਚਲੋ।
ਬਹੁਤ ਜਲਦੀ ਇੰਟਰਵਿਊ ਬਾਈ ਦੀ ਵੇਖਣ ਨੂੰ ਮਿਲੂਗੀ ਤੁਹਾਨੂੰ, ਸੁਖਜਿੰਦਰ ਦੀ ਵੀ, ਆਪਣੇ YouTube channel Bhupinder Hayer ਤੇ। ਸੋ ਦਿਖਾਉਣੇ ਆ ਤੁਹਾਨੂੰ ਆਪਾਂ ਫੋੜ ਜਿੱਤੇ ਵਾਲੇ ਕਬੂਤਰ ਉਹ ਬਾਈ ਫੌਜੀ ਦੇ ਘਰ। ਲਓ ਜੀ, ਦਿਖਾਉਣੇ ਆ ਤੁਹਾਨੂੰ ਬਾਈ ਦਾ ਟਰੈਕਟਰ ਜਿਹੜਾ ਫੱਤੇ ਕੇਰੇ ਤੋਂ ਜਿੱਤਿਆ ਸੀ। ਪਹਿਲਾ ਕਬੂਤਰਬਾਜੀ ਮੁਕਾਬਲਾ ਪਿੰਡ ਫੱਤਾ ਕੇਰਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, 5 ਮਈ 2024। ਫੌਜੀ ਸਾਹਿਬ ਆਉਂਦੇ ਹੀ ਠਾਠਾਂ ਮਾਰਦੇ। ਚੈੱਕ ਕਰ ਦਿਓ, ਇੱਧਰ ਲੈ ਜਾਓ।
ਲਓ ਜੀ, ਇਹ ਆ ਫ਼ੋਰਡ ਟਰੈਕਟਰ ਜਿਹੜਾ ਕਿ ਬਾਈ ਨੇ ਪੰਜ ਕਬੂਤਰ ਉੱਡੇ ਸੀ, ਉੱਥੋਂ ਜਿਹੜਾ ਕਬੂਤਰ ਜਿੱਤਿਆ। ਪਿੰਡ ਫੱਤਾ ਕੇਰਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਮਿਤੀ 5 ਮਈ 2024 ਨੂੰ ਇਹ ਬਾਜੀ ਉੱਡੀ ਸੀ ਤੇ ਜਿਹਦੇ ਵਿੱਚ ਗੁਰਪ੍ਰੀਤ ਆਸਟ੍ਰੇਲੀਆ, ਸੰਦੀਪ USA, Jaspreet Malaysia, Gurpreet ਫੌਜੀ ਘੁਮਿਆਰਾ ਤੇ ਗਗਨ ਸੰਧੂ ਕੈਨੇਡਾ ਤੇ ਸੰਦੀਪ ਕੈਨੇਡਾ। ਇਹ ਬਾਈਆਂ ਨੇ ਸਹਿਯੋਗ ਦਿੱਤਾ ਸੀਗਾ ਜੀ ਨਾਲ।
ਇਹਨਾਂ ਦਾ ਨਾਮ ਰੱਖੇ ਪਹਿਲਾਂ।
ਠੀਕ ਹੈ ਜੀ, ਇਹ ਪਹਿਲਾ ਇਨਾਮ ਇਹ ਬਾਈਆਂ ਨੇ ਰੱਖਿਆ ਸੀ। ਤੇ ਬਾਕੀ ਬਾਈ ਕਬੂਤਰੀ ਵੀ ਵਿਖਾਓ ਜਿਹੜੀ ਨੇ ਜਿੱਤਿਆ।
ਨਹੀਂ, ਉਹ ਕਬੂਤਰੀ
ਲਿਆਓ ਜੀ, ਪਹਿਲਾਂ ਕਬੂਤਰ ਵੀ ਵਿਖਾਉਣੇ ਆ। ਲਿਆਓ, ਲਿਆਓ, ਜਿਨ੍ਹਾਂ ਨੇ ਉਹ ਜਿੱਤਿਆ।
ਪੂਰਾ ਲੈ ਕੇ ਚੱਕ ਲਿਆ।
ਲਓ ਜੀ, ਆਹ ਉਹ ਬੱਚਾ ਸੀ ਉਦੋਂ ਚੀਕਦਾ ਜਦੋਂ ਇਹ ਟਰੈਕਟਰ ਜਿੱਤਿਆ। ਆਹ ਅੱਖ ਇਹਦੀ ਇੱਧਰੋਂ ਬਲਡੀ ਹੈ ਤੇ ਇੱਧਰੋਂ ਸ਼ਾਹ ਅੱਖੀ ਹੈ। ਇਹ ਹੁਣ ਕਬੂਤਰੀ ਬਣ ਗਈ ਜੀ।
ਕਬੂਤਰੀ ਬਣ ਗਈ ਬਈ, ਐਤਕੀ ਫੇਰ ਛੱਡਣਾ।
ਲਓ ਜੀ, ਐਤਕੀ ਫੇਰ ਉੱਡੂਗਾ ਤੇ ਬਚ ਕੇ ਰਿਹੋ। ਨੈਬ ਬਾਈ ਤੇਰੇ ਪਿੰਡ ਕਹਿੰਦਾ ਵੀ ਮੈਂ ਜਿੱਤੂੰ, ਕੀ ਰੱਖਣਾ ਤੂੰ, ਮੋਟਰਸਾਈਕਲ ਕਿ ਕੀ ਰੱਖਣਾ?
ਛੱਡਾਂਗੇ ਬਾਈ ਹੁਣ, ਬਾਕੀ ਕਿਸਮਤ ਜਿੱਤ ਹਾਰ, ਮਗਰਲੇ ਕਬੂਤਰਾਂ ਜਾਊਗਾ।
ਹਰਾਜਾਂ।
ਹਾਂ।
ਲੈ ਵੀ ਬਾਈ ਸੁਣ ਲਾ ਅੱਜ ਨੈਬ ਸਿਆਂ, ਤੇਰੇ ਪਿੰਡ। ਰੰਗ ਕਿਹੜਾ ਲਾਏਗਾ? ਰੰਗ ਹਰੀ ਤੇ ਲਾਲ ਬਗਲੀ ਹੋਊਗੀ।
ਲਾਲ ਬਗਲੀ ਹੋਊਗੀ ਬਾਈ।
ਲੋ ਵੀ ਹਰਾਜੀ।
ਕਬੂਤਰਾਂ ਫਿਰਦਾ ਹੋਊਗਾ।
ਠੀਕ ਹੈ ਜੀ।
ਬਾਕੀ ਜਿੱਤ ਹਾਰ ਕਰਮਾਂ ਆਸਰੇ।
ਠੀਕ ਹੈ, ਠੀਕ ਹੈ।
ਕਬੂਤਰੀ ਆਪਣੀ ਤਿੰਨ ਬਾਜ਼ੀ ਜਿੱਤੀ ਜਿਹੜੀ।
ਲਓ ਜੀ, ਆਹ ਫੌਜੀ ਸਾਹਿਬ ਦੀ ਤਿੰਨ ਬਾਜ਼ੀਆਂ ਜਿੱਤੀ ਹੈ ਕਬੂਤਰੀ।
ਪੁੰਨੂ ਵਾਲਿਆਂ ਦੀ ਹੈ।
ਬੱਲੇ ਬੱਲੇ ਜੀ, ਵਾਹ।
ਤੇ ਬਾਈ ਮੂਸ਼ੀ ਦੇ ਨਾਂ ਤੇ ਐਂਟਰੀਆਂ ਸੀਗੀਆਂ ਤਿੰਨੇ, ਤਿੰਨੇ ਕਲੱਬ ਵਾਲੀਆਂ ਬਾਈ ਜਿੱਤੀ ਹੈ।
ਤਿੰਨੇ ਹੀ?
ਹਾਂ।
ਕਿਹੜੇ ਕਿਹੜੇ ਥਾਂ ਬਾਈ?
ਇੱਕ ਡੱਗੋ ਰਮਾਣੇ ਸੀਗੀ, ਇੱਕ ਛੱਡੀ ਡੇਲਿਆਂ ਵਾਲੀ, ਇੱਕ ਬਾਈ ਦੇ ਪਿੰਡਾਂ ਕੋਲ ਸੀਗੀ।
ਠੀਕ ਹੈ, ਠੀਕ ਹੈ।
ਆਹ ਆਪਣੀ ਐਤਕੀ ਕਰਾਈ ਵਾਲੀ ਜਿੱਤੀ ਆ ਪੁੰਨੂ ਵਾਲੀ।
ਲਓ ਜੀ, ਆਹ ਕਰਾਈ ਵਾਲੇ ਪਿੰਡ ਜਿੱਤੀ ਹੈ ਕਬੂਤਰੀ। ਇਹ ਹੈ ਪੁੰਨੂ ਵਾਲਿਆਂ ਚੋਂ।
ਆਹ ਫੌਜੀ ਧਮੋਟ ਵਾਲੀ ਵੱਡੀ ਕਬੂਤਰੀ।
ਲਓ ਜੀ, ਆਹ ਫੌਜੀ ਧਮੋਟ। ਬਾਈ ਯਾਰ ਜ਼ਿਆਦਾ ਹੈ ਕਿ ਤੁਸੀਂ ਬਾਹਰ ਰਹਿੰਦੇ ਹੋ ਤਾਂ ਹੈ?
ਬਾਹਰ ਆ ਬਾਈ, ਬਾਹਰ ਹੀ ਰਹਿੰਦਾ ਮੈਂ ਤਾਂ।
ਹਾਂ, ਥੋੜੇ ਜਿਹੇ ਸਫਾਈ ਕਰਿਓ ਹੁਣ। ਲਓ ਜੀ, ਆਹ
ਬਰਡੀ।
ਕਾਲੀ ਤੇ ਆਹ ਚਿੱਟੀ ਅੱਖ।
ਉਹ ਫੜੀ ਕਬੂਤਰ। ਆਪਣੇ ਲਈ ਫੜ ਕੇ ਕਿੱਥੇ?
ਉਹ ਵੀ ਵਿਖਾ ਦਿੰਦੇ ਬਾਈ, ਲੋੜ ਹੀ ਨਹੀਂ। ਲੈ ਕਾਲੂ, ਮਾੜੀ ਜਿਹੀ।
ਆਹ ਹਾਂ, ਪੰਤ ਦੇ ਚੀਨੇ ਕਬੂਤਰ ਦਾ ਤੇ ਪੱਲੇ ਵਾਲੀ ਦਾ।
ਆਹਾ ਜੀ। ਜੀ, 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 ਜੀ।
ਠੀਕ ਆ, ਉਹ ਬੈਠੀ ਆਪਣੇ ਕੋਲ ਪੀਰ ਕੋਟੀਆਂ ਦੀ ਕਬੂਤਰੀ ਚਿੱਟੀਆਂ ਦੀ।
ਜੀ, ਜੀ, ਉਰਲੀ।
ਹਾਂ, ਤੇ ਉਹ ਫੇਰਲੇ ਪਾਸੇ ਬੈਠੀ ਜਿਹੜੀ ਖੋਖਰ ਜਿੱਤੀ ਸੀਗੀ ਐਤਕੀ, ਆਪਣੀ ਢਿੱਡ ਪੂੰਝੇ ਵਾਲੀ, ਨਿੰਮੂ ਮੱਤੇ ਦੇ ਨਾਂ ਤੇ ਸੀ।
ਜੀ। ਜੀ, ਜੀ, ਜੀ।
ਉਹ ਕਬੂਤਰ ਨਾਲ ਫੌਜੀ ਧਮੋਟ ਵਾਲਾ।
ਜੀ।
ਤੇ ਉਹ ਪੁੰਨੂ ਵਾਲਿਆਂ ਦੀ ਜੋੜੀ ਆ।
ਪਿਓਰ।
ਪਿਓਰ ਜਮਾਂ।
ਜੀ, ਜੀ। ਲਓ ਜੀ, ਉਹ ਬੈਠੇ ਪੁੰਨੂ ਭੁੱਲਰ ਵਾਲੇ ਕਬੂਤਰ।
ਤੇ ਇਹ ਆ ਬਾਈ ਦੇ ਕਬੂਤਰ ਜੀ ਥੋੜ੍ਹੇ ਜਿਹੇ, ਮੈਂ ਕਿਹਾ ਵੀ ਥੋੜ੍ਹੇ ਜਿਹੇ ਕਬੂਤਰ ਜ਼ਰੂਰ ਵਿਖਾਈਏ। ਟਰੈਕਟਰ ਰਹਿੰਦਾ ਸੀ ਵਿਖਾਉਣ ਵਾਲਾ, ਉਹ ਸਪੈਸ਼ਲ ਵੀਡੀਓ ਇੰਨੀ ਕੁ ਦੂਰ ਬਣਾਉਣ ਆਏ ਆਂ ਅਸੀਂ। ਤੇ ਦੁਬਾਰਾ ਤੋਂ ਫਿਰ ਮੇਰੇ ਭਰਾ ਆਪਣੇ ਬਾਈ ਦਾ ਕੀ ਨਾਂ ਸੀ?
ਮਨਦੀਪ।
ਮਨਦੀਪ ਦਾ ਧੰਨਵਾਦ ਕਰਾਂਗੇ ਅਸੀਂ, ਹਨਾ, ਕਿ ਬਾਈ ਨੇ ਸਾਨੂੰ ਇੱਥੇ ਮੌਕਾ ਦਿੱਤਾ ਆਉਣ ਦਾ, ਮਿਲਾਇਆ ਬਾਈ ਹੋਰਾਂ ਨੂੰ। ਵੈਸੇ ਤਾਂ ਬਾਈ ਨੇ ਵੀ ਆਉਂਦੇ ਰਸਤੇ 'ਚ ਗੱਲਾਂ ਕੀਤੀਆਂ ਕਿ ਬਾਈ ਬੜਾ ਨਾਂ ਸੁਣਿਆ ਸੀ, ਜਾਣਦੇ ਆਂ ਤੁਹਾਨੂੰ, ਪਰ ਅੱਜ ਬਾਈ ਮਿਲਾਉਣ ਵਾਲਾ ਬਾਈ ਆਪਾਂ ਨੂੰ, ਹਨਾ। ਬਾਈ ਨੇ ਰਿਕੁਐਸਟ ਕੀਤੀ ਸੀ ਕਿ ਬਾਈ ਜ਼ਰੂਰ।
ਇਹਨਾਂ ਸਦਕਾ ਯਾਰ ਬਾਈ।
ਤੇ thank you ਬਾਈ ਤੇਰਾ ਬਹੁਤ ਬਹੁਤ ਹੈ ਮਿਲਾਉਣ ਲਈ।
ਢਿੱਲੋਂ ਇੱਕ ਮੁੰਡਾ ਆਪਣਾ।
ਜੀ, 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 ਢਿੱਲੋਂ
ਯਾਰ ਬਾਈ। ਬਹੁਤ ਸਪੋਰਟ ਕੀਤੀ ਆ, ਐਂਟਰੀਆਂ ਆਪਣੀਆਂ ਉਹ ਭਰਦਾ ਬਾਹਰੋਂ। ਸੰਦੀਪ ਕੈਨੇਡਾ ਜੀ। ਗੁਰਪ੍ਰੀਤ ਇੰਗਲੈਂਡ ਜੀ। ਤੇ ਮਨਿੰਦਰ ਆਸਾਂ ਬੁੱਟਰ ਬਾਈ।
ਜੀ, ਜੀ, ਜੀ।
ਇਹ ਵੀ ਅਮਰੀਕਾ 'ਚ ਹੀ ਆ ਬੰਦਾ, ਬਹੁਤ ਵਧੀਆ, ਆਪਣੇ ਪਿੰਡ ਦਾ ਹੀ ਆ। ਇਹਨਾਂ ਨਾਲ ਵੀ ਆਪਣੇ ਕਬੂਤਰ ਸਾਂਝੇ ਆ, ਦਿਲਬਾਗ ਨਾਲ।
ਜੀ।
ਵੀ ਵਧੀਆ ਬੰਦੇ ਸਪੋਰਟ ਕਰਦੇ ਆ।
ਸਾਡਾ ਮੇਰਾ ਚੇਲਾ ਮੁੰਡਾ ਜਿਹੜਾ ਬਣਾ ਰਿਹਾ ਵੀਡੀਓ, ਇਹਨੂੰ ਪੁੱਛਦੇ ਆ, ਕਿਵੇਂ ਲੱਗੇ ਕਾਲੂ ਤੈਨੂੰ ਬਾਈ ਦੇ ਕਬੂਤਰ?
ਬਹੁਤ ਵਧੀਆ। ਬਹੁਤ ਵਧੀਆ।
ਹੈਂ?
ਥੋੜ੍ਹੇ ਆ ਨਾਲੇ, ਤੇ ਨਾਲੇ ਬਹੁਤ ਵਧੀਆ।
ਬਹੁਤ ਵਧੀਆ।
ਬਹੁਤ ਵਧੀਆ।
ਕਬੂਤਰ ਤਾਂ ਬਹੁਤ ਆ ਫਿਰ ਐਂ ਵਿਖਾਉਣ ਨੂੰ।
ਬਾਹਲੇ ਇੰਨੇ ਆਏ ਨਹੀਂ ਵੀ ਊਂ ਰੱਖਿਆ ਵੀ ਮੇਨ ਮੇਨ ਰੱਖਿਆ ਵਧੀਆ। ਜਿਹੜਾ ਫੜਦੇ ਸੋਹਣਾ।
ਖਾਸ ਕਬੂਤਰ ਮੈਨੂੰ ਪਸੰਦ ਆਇਆ ਉਹ ਝੁੰਡ 'ਚ ਬੈਠਾ ਜਿਹੜਾ ਆਂਡਿਆਂ 'ਚ। ਬੱਲੇ ਬੱਲੇ।
ਤੈਨੂੰ ਪਤਾ ਕਬੂਤਰ ਵਿਖਾਉਣਾ ਬਈ।
ਹਾਂ, ਇਹ ਬਈ ਸਿਰਾ ਹੀ ਹੈ।
ਬਾਪ ਬੈਠਾ। ਇਹਦਾ ਵੀ ਬਾਪ ਬੈਠਾ ਆਪਣੇ ਕੋਲ।
ਚਲੋ ਕੋਈ ਗੱਲ ਨਹੀਂ, ਬਾਕੀ ਬਾਈ ਦੇ ਥੋੜ੍ਹੇ ਜਿਹੇ ਖੁੱਡੇ ਵਿਖਾ ਦਈਏ। ਵੈਸੇ ਬਾਈ ਦੇ ਚੋਰੀ ਬਹੁਤ ਹੋ ਗਏ ਕਹਿੰਦੇ ਕਬੂਤਰ ਤੇ, ਪਰ ਚਲੋ। ਅੱਛਾ ਜੀ, ਆਹ ਮਾਨ ਸਨਮਾਨ ਬਾਈ ਦਾ ਹੋਇਆ ਜੀ। ਇਹ ਕਿਹਨਾਂ ਵੱਲੋਂ ਕੀਤਾ ਗਿਆ? ਗੁਰਵਿੰਦਰ ਆਸਟ੍ਰੇਲੀਆ ਵੱਲੋਂ ਜੀ ਤੇ ਗੁਰਪ੍ਰੀਤ ਆਸਟ੍ਰੇਲੀਆ, ਜਸਪ੍ਰੀਤ ਮਲੇਸ਼ੀਆ ਤੇ ਗੁਰਪ੍ਰੀਤ ਫੌਜੀ ਘੁਮਿਆਰਾ। ਲਓ ਜੀ, ਆਹ ਬਾਈ ਦਾ ਮਾਨ ਸਨਮਾਨ ਹੋਇਆ ਗੱਡੀ ਨਾਲ, ਅਲਟੋ ਗੱਡੀ ਨਾਲ ਜੀ। ਮੁਬਾਰਕਾਂ ਬਾਈ ਤੈਨੂੰ ਗੱਡੀ ਦੀਆਂ ਵੀ ਬਹੁਤ ਬਹੁਤ ਫੌਜੀ ਸਾਹਿਬ। ਆ ਬਾਪੂ ਜੰਟਾ ਆਲਮ ਵਾਲਾ ਗਰੁੱਪ, ਉਸਤਾਦ ਮੂਸ਼ੀ ਮੂਲਿਆਂ ਵਾਲੀ। ਲਓ ਜੀ, ਬਾਈ ਦੇ ਥੋੜ੍ਹੀ ਚੱਲ ਹੁਣ ਨਿਗਾਹ ਮਰਾ ਲਈਏ ਕਬੂਤਰਾਂ ਦੀ। ਲਓ ਜੀ। ਹਾਂ, ਫੌਜੀ ਧਮੋਟ ਦਾ ਇਹ ਕਬੂਤਰ ਫਿਰ ਦਿਖਾਓ ਜੀ ਥੋੜ੍ਹਾ। ਲਓ ਜੀ, ਖੱਟੀ ਕਾਲੀ ਦਾ। ਆਹ ਬੈਠਾ ਜੀ।
ਆਹ ਪੁੰਨੂ ਵਾਲਾ ਬਾਈ।
ਲਿਆਓ ਜੀ, ਦਿਖਾਓ। ਲਓ ਜੀ, ਅੱਖ ਚਿੱਟੀ।
ਚਿੱਟੀਆਂ ਦਾ ਹੀ ਆ।
ਚਿੱਟੀਆਂ ਦਾ।
ਆਹ ਬਾਈ ਮੂਸ਼ੀ ਦੇ ਲਾਲ ਚੀਨੇ ਕਬੂਤਰ ਹੈ ਉਸਤਾਦ ਦੇ।
ਕਾਲੇ ਚੀਨੇ ਵੀ ਕੱਢਦੇ ਆ?
ਹਾਂ ਬਈ, ਕੱਢਦੇ।
ਕਾਲਾ ਚੀਨਾ ਦਿਖਾਇਓ।
ਕਾਲਾ ਚੀਨਾ ਉੱਧਰ ਆ।
ਇਹ ਗੋਲਾ ਵੀ ਇਹਨਾਂ ਦਾ?
ਗੋਲਾ ਬਈ ਪੁੰਨੂ ਵਾਲਿਆਂ ਦਾ।
ਅੱਛਾ, ਇਹ ਪੁੰਨੂ ਵਾਲਿਆਂ ਦਾ।
ਆਹ ਪੁੰਨੂ ਵਾਲਿਆਂ ਦਾ।
ਠੀਕ ਹੈ ਜੀ, ਲਓ ਜੀ, ਦੇਖ ਲਓ ਜੀ।
ਆਹ ਕਬੂਤਰ ਯਾਰ 2 ਸਾਲ ਹੋ ਗਏ। ਪਹਿਲਾਂ ਬਾਈ ਜਿੱਤਿਆ ਵੀ ਭਾਗ ਥਲੇ।
ਅੱਛਾ ਜੀ।
ਇਹ ਸੰਦੀਪ ਕੈਨੇਡਾ ਦੇ ਘਰੇ ਬੱਚੇ ਕੱਢ ਕੇ ਆਇਆ। ਹੁਣ ਆਪਾਂ ਫੇਰ ਕੱਢਣ ਲੱਗ ਪਏ, ਬਾਈ ਛੱਡਣਾ ਫੇਰ।
ਠੀਕ ਹੈ।
2 ਸਾਲ ਹੋ ਗਏ।
ਠੀਕ ਹੈ। ਹਾਂ, ਦੇਖਣ ਤੇ ਪਾਬੰਦੀ ਨਹੀਂ, ਪਰ ਸਾਡੇ ਕਬੂਤਰਾਂ ਤੇ ਹੱਥ ਅੱਖ ਨਾ ਰੱਖੀਂ। ਬੱਲੇ ਬੱਲੇ।
ਪੁੰਨੂ ਵਾਲਾ।
ਲਓ ਜੀ, ਆਹ ਇੱਕ ਕਬੂਤਰ ਵੱਡਾ ਬਾਬਾ ਜੀ ਪੁੰਨੂ ਭੁੱਲਰ। ਬੱਲੇ ਬੱਲੇ ਜੀ।
ਮੇਰੇ ਨਾਲ ਜ਼ਿਆਦਾ ਉਮਰ ਹੈ ਬਈ।
ਅੱਛਾ ਜੀ, ਕਿੰਨੇ ਸਾਲ ਦਾ ਹੋ ਗਿਆ ਜੀ?
ਲਾਲਾ ਸਾਹਿਬ ਆਪ ਹੀ ਵੇਖ, ਬਰਾਛਾਂ ਹੀ ਬਾਹਰ ਆਈਆਂ ਪਈਆਂ।
ਓ ਬੱਲੇ ਬੱਲੇ, ਹਲੇ ਤਕੜਾ ਪਿਆ ਬਾਈ, ਹਨਾ?
ਬੱਚੇ ਕੱਢਦਾ ਹਲੇ।
ਵਾਹ ਵਾਹ ਵਾਹ। ਲਓ ਜੀ, ਅੱਗੇ ਇੱਕ ਖੁੱਡਾ ਰਹਿ ਗਿਆ, ਉਹ ਚ ਨਿਗਾਹ ਮਰਾ ਦਈਏ ਬਾਈ। ਓਏ ਓਏ, ਵੈਸੇ ਹੀ ਵਿਖਾ ਦਿੰਦੇ ਆਪਾਂ ਕੋਲ। ਆਹ ਮੂਸ਼ੀ ਵਾਲਿਆਂ ਚੋਂ ਹੈ? ਆਹ ਕਾਲੀ ਜਿਹੀ, ਪਿਚਰੀ ਜਿਹੀ ਹੈ।
ਆ ਵੀ ਮੂਸ਼ੀ ਵਾਲਿਆਂ ਚੋਂ, ਆ ਵੀ ਮੂਸ਼ੀ ਵਾਲਿਆਂ ਚੋਂ, ਆ ਵੀ।
ਆ ਵੀ ਮੂਸ਼ੀ ਵਾਲਿਆਂ ਚੋਂ ਹੈ।
ਹਾਂ, ਆਹ ਪੁੰਨੂ ਵਾਲਿਆਂ ਦੀ ਵੱਡੀ ਕਬੂਤਰੀ ਆਂਡੇ ਲਾਉਣ ਹਟ ਗਿਆ।
ਅੱਛਾ ਜੀ, ਠੀਕ ਹੈ।
ਉਹ ਵੀ ਡੱਬੀਆਂ ਪੁੰਨੂ ਵਾਲਿਆਂ ਨੇ, ਉਹਨਾਂ ਨੇ ਕੱਢੀਆਂ, ਬਾਈ ਮੂਸ਼ੀ ਵਾਲਿਆਂ ਨੇ।
ਲਓ। ਡੱਬੀ ਵੀ ਉਹਨਾਂ ਨੇ ਕੱਢੀ ਹੈ। ਇਹ ਹੈਗਾ ਕਾਲੂ ਕਬੂਤਰ। ਚੀਨੇ ਤੂੰ ਕਹਿੰਦਾ ਉੱਡਦੇ ਨਹੀਂ ਹੁੰਦੇ ਕਾਲੇ ਚੀਨੇ ਵਾਲੇ ਚਿਤਰੇ।
ਆਹ ਵੀ ਬਾਈ ਮੂਸ਼ੀ ਵਾਲਿਆਂ ਦੇ।
ਇਹ ਲਾਲ ਸਰਾ ਜਿਹਾ।
ਇਹ ਲਾਲ ਚੀਨੇ ਦੇ ਬਾਈ ਦੇ ਜਿਹੜੇ ਬਾਹਲੇ ਮਸ਼ਹੂਰ ਨੇ ਡੱਬੂ।
ਕਿੰਨੇ ਕੁ ਉੱਡ ਜਾਂਦੇ ਘਰੇ?
ਘਰੇ ਬਾਹਲੇ ਉੱਡਦੇ ਮੇਰੇ ਕਬੂਤਰ। ਮੇਰੇ ਪਿੰਡ 'ਚ ਜਿਹਨੂੰ ਮਰਜ਼ੀ ਪੁੱਛ, ਘਰੇ ਆਪਣੇ ਕਬੂਤਰ ਫਿਰਦੇ ਹੁੰਦੇ।
ਠੀਕ ਹੈ ਜੀ। ਲਓ ਜੀ, ਕਿਹੋ ਜਿਹੀ ਲੱਗੀ ਸਾਡੀ ਵੀਡੀਓ ਤੁਹਾਨੂੰ? ਦੁਬਾਰ ਤੋਂ ਜਾਂਦੇ ਜਾਂਦੇ ਇੱਕ ਵਾਰੀ ਫੇਰ ਮੁੰਡੇ ਹੋਰ ਵੀ ਆ ਗਏ ਵੀ ਹੈ, ਮਿਹਨਤ ਕਰਦੇ ਆ ਨਵੇਂ ਮੁੰਡੇ। ਤੇ ਇਹ ਗੁੜੀਆ ਕਿਹਦੀ ਹੈ ਵੀ? ਫੌਜੀ ਸਾਹਿਬ ਦੀ। ਲਓ ਜੀ, ਕੀ ਨਾਂ ਪੁੱਤ? ਸਿੰਮੋ। ਲਓ ਜੀ, ਆਹ ਟਰੈਕਟਰ ਦੁਬਾਰ ਤੋਂ ਫਿਰ ਦਿਖਾਉਣੇ ਇੱਕ ਵਾਰੀ ਤੁਹਾਨੂੰ ਜੋ ਜਿੱਤਿਆ ਸੀ।
ਦੂਜੇ ਇਨਾਮ ਵੀ ਅੰਦਰ ਹੀ ਪਏ ਆ ਸਾਰੇ।
ਤੇ ਥੋੜ੍ਹੇ ਜਿਹੇ ਬਾਈ ਕਹਿੰਦਾ ਇਨਾਮ ਹੋਰ ਵਿਖਾ ਦਿਓ ਜਾਂਦੇ ਜਾਂਦੇ। ਲਓ ਜੀ, ਆਹ ਟਰੈਕਟਰ। ਲਓ ਜੀ, ਇੱਕ ਵਾਰੀ ਥੋੜ੍ਹੇ ਜਿਹੇ ਇਨਾਮਾਂ ਦੀ ਝਲਕ ਵਿਖਾ ਦਈਏ। ਤੇ ਕਿਹੋ ਜਿਹੀ ਲੱਗੀ ਸਾਡੀ ਵੀਡੀਓ, ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ। ਲਓ ਜੀ, ਬਾਪੂ ਜੰਟਾ ਆਲਮ ਵਾਲਾ ਫੋਰਡ ਜੇਤੂ, ਵਾਹ ਵਾਹ ਜੀ ਵਾਹ, ਉੱਪਰ ਫੋਟੋ ਲਾਈ ਹੈ। ਆ ਬਾਈ ਜਦੋਂ ਜਿੱਤਿਆ ਉਦੋਂ ਫੋਟੋ ਹੈ? ਹਾਂ। ਹੋਰ ਹੈ?
ਉਹੀ ਹੈ ਫੋਟੋ।
ਠੀਕ ਹੈ ਜੀ।